ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮਿਤੀ 20 ਫਰਵਰੀ ਦਿਨ ਵੀਰਵਾਰ ਜੋ ਪਿੰਡ ਸੈਦੋਵਾਲ ਕਬੱਡੀ ਕੱਪ ਕਰਵਾਇਆ ਜਾ ਰਿਹਾ ਸੀ, ਤਾਂ ਉਹ ਕਬੱਡੀ ਕੱਪ 20 ਫਰਵਰੀ ਦਿਨ ਵੀਰਵਾਰ ਨੂੰ ਰੱਦ ਕਰਕੇ ਅਗਲੇ ਦਿਨ 21 ਫਰਵਰੀ ਦਿਨ ਸ਼ੁੱਕਰਵਾਰ ਨੂੰ ਪਿੰਡ ਸੈਦੋਵਾਲ ਕਬੱਡੀ ਕੱਪ ਕਰਵਾਇਆ ਜਾਵੇਗਾ। ਤਾਂ ਦੋਸਤੋ, ਇਹ ਖਬਰ ਲਾਈਵ ਹੋ ਕੇ R Nait ਬਾਈ ਨੇ ਦੱਸੀ ਹੈ ਕਿ ਉਹ ਕਬੱਡੀ ਕੱਪ ਜੋ ਮੌਸਮ ਦੀ ਖਰਾਬੀ ਕਰਕੇ ਰੱਦ ਕੀਤਾ ਗਿਆ ਆ ਤੇ ਹੁਣ 21 ਫਰਵਰੀ ਦਿਨ ਸ਼ੁੱਕਰਵਾਰ, ਜਿਵੇਂ ਕਿ ਅਗਲੇ ਦਿਨ ਉਹ ਕਬੱਡੀ ਕੱਪ ਕਰਵਾਇਆ ਜਾਵੇਗਾ। ਤੇ ਸਾਰੇ ਖਿਡਾਰੀ ਵੀਰ ਨੋਟ ਕਰਨ, ਦਿਨ ਸ਼ੁੱਕਰਵਾਰ 21 ਫਰਵਰੀ ਨੂੰ ਪਿੰਡ ਸੈਦੋਵਾਲ ਕਬੱਡੀ ਕੱਪ ਕਰਵਾਇਆ ਜਾਵੇਗਾ। ਤੇ ਹੋਰ ਵੀ ਜਿੰਨੇ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਦਰਸ਼ਕ ਵੀਰ, ਉਹ ਵੀ ਨੋਟ ਕਰਨ, ਪਿੰਡ ਸੈਦੋਵਾਲ ਕਬੱਡੀ ਕੱਪ 21 ਫਰਵਰੀ ਦਿਨ ਸ਼ੁੱਕਰਵਾਰ ਨੂੰ ਕਰਵਾਇਆ ਜਾਵੇਗਾ ਤੇ ਵੱਧ ਤੋਂ ਵੱਧ ਪਹੁੰਚੋ। ਤੇ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹਨਾਂ ਦਰਸ਼ਕ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੋ ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਹੈ। ਤਾਂ ਇੰਨੇ ਨਾਲ ਦੋਸਤੋ, ਸਾਰਿਆਂ ਦਾ ਧੰਨਵਾਦ।